ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਅੱਜ ਅਚਾਨਕ ਪਿੰਡ ਖਾਨਪੁਰ ਅੱਪਰਾ ਦੇ ਨਜ਼ਦੀਕ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਇੱਕ ਕਿਸਾਨ ਆਪਣੇ ਖੇਤ ਦੇ ਵਿੱਚ ਹਲ ਵਾਹ ਰਿਹਾ ਸੀ, ਟਰੈਕਟਰ ਚਲਾ ਰਿਹਾ ਸੀ, ਤਾਂ ਅਚਾਨਕ ਪ੍ਰਸ਼ਾਸਨ ਵੱਲੋਂ ਆ ਕੇ ਉਸ ਦੀ ਵੀਡੀਓਗ੍ਰਾਫੀ ਕਰਨੀ ਸ਼ੁਰੂ ਕਰ ਦਿੱਤੀ ਗਈ। ਤਾਂ ਉਸ ਦੇ ਪੁੱਛਣ ਅਨੁਸਾਰ ਉਹਨਾਂ ਨੇ ਦੱਸਿਆ ਕਿ ਤੁਸੀਂ ਖੇਤਾਂ ਵਿੱਚ ਅੱਗ ਲਗਾਈ ਹੈ, ਪਰ ਕਿਤੇ ਵੀ ਅੱਗ ਦਾ ਦੂਰ ਦੂਰ ਤੱਕ ਕੋਈ ਵੀ ਨਾਮੋ ਨਿਸ਼ਾਨ ਨਹੀਂ ਸੀ। ਕਿਸਾਨ ਨੇ ਆਪਣੇ ਨਾਲ ਧੱਕਾ ਹੁੰਦਾ ਵੇਖ ਕੇ ਆਪਣਾ ਟਰੈਕਟਰ ਰੋਡ ਦੇ ਵਿਚਕਾਰ ਖੜ੍ਹਾ ਕਰਕੇ ਆਪਣੇ ਸਾਥੀਆਂ ਨੂੰ, ਯੂਨੀਅਨ ਨੂੰ ਬੁਲਾਇਆ ਅਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਪ੍ਰਸ਼ਾਸਨ ਨੂੰ ਆਪਣੀ ਗਲਤੀ ਦਾ ਅਹਿਸਾਸ ਕਰਕੇ ਹੀ ਹੱਡ ਛਡਾਉਣੇ ਪਏ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਭਾਰ ਸਿੰਘਪੁਰ ਤੋਂ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਅਮਰੀਕ ਸਿੰਘ, ਜੋ ਕਿ ਪਿੰਡ ਦੇ ਸਰਪੰਚ ਵੀ ਸਨ, ਪਿੰਡ ਖਾਨਪੁਰ ਵਿਖੇ ਠੇਕੇ ਤੇ ਲੈ ਕੇ ਗਿਆਰਾਂ ਖੇਤਾਂ ਦੀ ਖੇਤੀਬਾੜੀ ਕਰਦਾ ਹੈ। ਉਸ ਦਾ ਪੁੱਤਰ ਅਤੇ ਇੱਕ ਪ੍ਰਵਾਸੀ ਮਜ਼ਦੂਰ ਖੇਤ ਵਿੱਚ ਵਾਹੀ ਕਰ ਰਹੇ ਸੀ, ਤਾਂ ਅਚਾਨਕ ਸਰਕਾਰੀ ਅਮਲੇ ਵੱਲੋਂ ਉਸ ਦੇ ਖਿਲਾਫ ਵੀਡੀਓਗ੍ਰਾਫੀ ਕਰਕੇ ਮੁਕੱਦਮਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਮੌਕੇ ਤੇ ਪਹੁੰਚ ਕੇ ਕਿਸਾਨ ਯੂਨੀਅਨ ਵੱਲੋਂ ਜਦੋਂ ਉਹਨਾਂ ਦਾ ਵਿਰੋਧ ਕੀਤਾ ਗਿਆ, ਤਾਂ ਪ੍ਰਸ਼ਾਸਨ ਨੇ ਆਪਣੀ ਗਲਤਫਹਿਮੀ ਨੂੰ ਦੱਸ ਕੇ ਹੱਡ ਛਡਾਏ। ਇਸ ਮੌਕੇ ਸੁਖਵਿੰਦਰ ਸਿੰਘ ਖੇਤੀਬਾੜੀ ਇੰਸਪੈਕਟਰ ਵੱਲੋਂ ਦਖਲਅੰਦਾਜ਼ੀ ਹੋਣ ਤੇ ਜੋ ਰਸਤਾ ਕਿਸਾਨਾਂ ਵੱਲੋਂ ਰੋਕਿਆ ਗਿਆ ਸੀ, ਰੋਡ ਜਾਮ ਖੋਲ੍ਹਿਆ ਗਿਆ ਅਤੇ ਮਸਲੇ ਦਾ ਹੱਲ ਕੱਢਿਆ ਗਿਆ। ਡਾਕਟਰ ਰਾਣਾ ਅੱਪਰਾ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਪ੍ਰਧਾਨ ਜੀ, ਕੀ ਮੁੱਦਾ?
ਦੇਖੋ ਜੀ, ਹੁਣ ਅਫਸਰ ਆ ਗਿਆ, ਦੱਸੋ।
ਕੀ ਮੁੱਦਾ ਆਇਆ, ਦੱਸੋ।
ਮੁੱਦਾ ਦੇਖੋ ਜੀ ਇਹ ਆ, ਮੈਂ ਅਮਰੀਕ ਸਿੰਘ, ਜ਼ਿਲ੍ਹਾ ਪ੍ਰਧਾਨ ਜਲੰਧਰ ਬੀਕੇਯੂ ਕਾਦੀਆਂ ਜਥੇਬੰਦੀ ਔਰ ਸਰਪੰਚ ਪਿੰਡ ਭਾਰ ਸਿੰਘਪੁਰਾ। ਇਹ ਇੱਥੇ ਅੱਜ ਇਹ ਜੋ ਇੱਥੇ ਖਾਨਪੁਰ ਦੇ ਵਿੱਚ ਇਹ ਗਿਆਰਾਂ ਖੇਤ ਆ, ਮੈਂ ਠੇਕੇ ਤੇ ਲਏ ਆ। ਮੇਰਾ ਮੁੰਡਾ ਤਾਂ ਮੇਰਾ ਇੱਕ ਨੌਕਰ ਸਵੇਰ ਤੋਂ ਇਹਨੂੰ ਬਾਹਰ ਆਇਆ, ਮਤਲਬ ਕੋਈ ਅੱਗ ਤੋਂ ਬਗੈਰ। ਆ ਸਰਕਾਰੀ ਪ੍ਰਸ਼ਾ- ਅ, ਪ- ਪ੍ਰਸ਼ਾਸਨ ਵੀ ਖੜਾ ਆ। ਬਈ ਮੈਨੂੰ ਇੱਕ ਮੁੱਠ ਵੀ ਮਤਲਬ ਚੱਕ ਕੇ ਲਿਆ ਕੇ ਦਿਖਾ ਦਿਓ ਵੀ ਜੇ ਇੱਥੇ ਕਿਤੇ ਅੱਗ ਲੱਗੀ ਹੋਵੇ। ਵਿੱਚੇ ਪਰਾਲੀ ਵਾਹੁੰਦੇ, ਸਵੇਰ ਦੇ ਤੇਲ ਫੂਕਦੇ ਆ। ਪ੍ਰਸ਼ਾਸਨ ਸਾਤੋਂ ਤੋਂ ਐਦਾਂ ਪ੍ਰੈਸ਼ਰ ਪਾ ਰਿਹਾ ਬਈ ਉੱਥੇ ਅੱਗ ਲੱਗੀ ਆ, ਜੇ ਕਰੋ ਵੋ ਕਰੋ। ਇਸ ਕਰਕੇ ਦੱਸੋ ਕਿਸਾਨ ਕਰੇ ਤਾਂ ਕੀ ਕਰੇ? ਜੇ ਕਿਸਾਨ ਅੱਗ ਲਾਉਂਦਾ ਤਾਂ ਤਾਂ ਫਸਣਾ ਹੀ ਹੈ, ਨਹੀਂ ਲਾਉਂਦਾ ਤਾਂ ਵੀ ਫਸਦਾ। ਮੈਨੂੰ ਦੱਸੋ ਅਸੀਂ ਵੀ ਕਿਸਾਨ ਜਾਵੇ ਕਿੱਥੇ ਨੂੰ?
ਨਹੀਂ, ਆਪਣੇ ਖੇਤ ਸਾਰੇ ਜੀ।
ਅਸੀਂ ਮੈਂ ਐਸਡੀਐਮ ਸਾਹਿਬ ਨੂੰ ਵੀ, ਡੀਸੀ ਸਾਹਿਬ ਨੂੰ ਵੀ ਇਹ ਬੇਨਤੀ ਵੀ ਕਰਦਾ ਔਰ ਕਹਿਣਾ ਵੀ ਆ, ਡੀਸੀ ਸਾਹਿਬ ਅਸੀਂ ਤੁਹਾਡਾ ਸਾਥ ਦਿੱਤਾ ਵੀ ਅਸੀਂ ਅੱਗ ਨਹੀਂ ਲਵਾਵਾਂਗੇ, ਪਰ ਮੈਂ ਮੋਹਰੇ ਮੈਂ ਅੱਜ ਕਹਿੰਦਾ ਕਣਕ ਤੇ ਮੈਂ ਅੱਗ ਮੋਹਰੇ ਹੋ ਕੇ ਲਵਾਉਂਗਾ, ਜੋ ਮੇਰੇ ਤੇ ਪਰਚੇ ਕਰਨੇ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜੀ ਅੱਗ ਦੇਖ ਲਓ, ਕਿਤੇ ਰੌਣੀ ਕਰਕੇ ਸਾਰਾ ਇਹਨਾਂ ਨੇ ਵਾਹਿਆ ਆ, ਕੋਈ ਅੱਗ ਦਾ ਨਾਂ ਨਿਸ਼ਾਨ ਨਹੀਂ ਹੈਗਾ ਇੱਥੇ। ਆਹ ਦੇਖ ਲਓ, ਸਾਰੇ ਖੇਤ ਦੇਖ ਲਓ ਜੀ, ਕਿਤੇ ਵੀ ਕੋਈ ਅੱਗ ਨਹੀਂ ਲੱਗੀ ਹੈਗੀ। ਆਹ ਤਵੀਆਂ ਆ, ਦੇਖ ਲਓ, ਤਵੀਆਂ ਦੇ ਉੱਪਰ ਜੇ ਅੱਗ ਲੱਗੀ ਹੋਵੇ ਤਾਂ ਪੂਰਾ ਸਵਾਹ ਚੜ੍ਹੀ ਹੁੰਦੀ ਹੈ ਨਾ।
ਰੋਡ ਜਾਮ ਕੀਤਾ ਗਿਆ ਹੈ ਜੀ, ਪੂਰਾ ਰੋਡ ਜਾਮ ਕੀਤਾ ਗਿਆ ਤੇ ਹੁਣ ਇਹ ਜਿਹੜਾ ਕਿਸਾਨਾਂ ਨਾਲ ਧੱਕਾ ਹੋ ਰਿਹਾ ਬਿਨਾਂ ਮਤਲਬ, ਉਹਦਾ ਇਨਸਾਫ ਮੰਗਦੇ ਆ ਜੀ।
ਕਹਿੰਦੇ ਜੀ ਹੁਣ ਤੁਸੀਂ ਟਰੈਕਟਰ ਪਰੇ ਕਰੋ, ਏਦਾਂ ਕਿੱਦਾਂ ਰੋਡ ਹੁਣ ਅਸੀਂ ਖੋਲੀਏ? ਸਰ ਜੀ, ਅੱਗ ਲੱਗੀ ਆ ਜੀ?
ਤੇ
ਉਹ ਆਪਾਂ ਵੇਖ ਲਿਆ, ਇੱਥੇ ਕਿਤੇ ਅੱਗ ਨਹੀਂ ਹੈਗੀ।
ਹਾਂਜੀ, ਉਹ ਤਾਂ ਦੱਸ ਲੱਗੀ ਕਿ ਨਹੀਂ?
ਤੇ ਸਰ ਜੀ, ਤੇ ਤੁਸੀਂ ਏਦਾਂ ਕਾਹਦੇ ਕਿਸਾਨਾਂ ਨੂੰ ਪਰੇਸ਼ਾਨ ਕਰਦੇ ਆ?
ਉਹ ਯਾਰ ਜਦੋਂ ਜਦੋਂ ਸਾਨੂੰ ਅਹ, ਆਉਂਦਾ ਆ ਕਿ ਮੌਕਾ ਕਿਸੇ ਨੇ ਰੋਡ ਤੋਂ,
ਕਿਸਾਨ ਇੱਕ ਜੇ ਢੇਰੀ ਨੂੰ ਵੀ ਅੱਗ ਲਾਉਂਦਾ, ਫਿਰ ਤਾਂ ਤੁਸੀਂ ਘਰਾਂ 'ਚ ਚੁੱਲ੍ਹੇ ਵੀ ਬੰਦ ਕਰ ਦੇਣੇ ਆ ਜੀ।
ਵੀਰ ਜੀ, ਜਦੋਂ ਕੋਰਟ ਕਿਸੇ ਨੇ ਰੋਡ ਤੋਂ ਲੋਕੇਸ਼ਨ ਪਾਈ ਜੀ ਆਹ ਜਗ੍ਹਾ ਤੇ ਆ ਗਈ ਆ, ਰੋਡ ਤੇ ਮੈਸੇਜ ਆਇਆ, ਅਸੀਂ ਜਸਟ ਵੈਰੀਫਾਈ ਕਰਨ ਆਏ ਆ ਵੀ ਲੱਗੀ ਕਿ ਨਹੀਂ ਲੱਗੀ।
ਨਹੀਂ ਨਹੀਂ, ਫਿਰ ਅਸੀਂ ਤਾਂ ਤੁਹਾਨੂੰ ਇਹੀ
ਬਸ ਤੁਸੀਂ ਆਪਾਂ ਰੋਡ ਨਾ ਜਾਮ ਕਰੀਏ ਨਾ ਕਿਸ- ਅਹ, ਲੋਕਾਂ ਨੂੰ ਖੱਜਲ ਕਰੋ।
ਨਹੀਂ ਨਹੀਂ, ਤੁਸੀਂ ਸ- ਆਪਣੇ ਇੱਧਰ ਮੁਲਾਜ਼ਮ ਸਾਹਿਬ ਸੀ ਨਹੀਂ ਕਿਹਾ ਵੀ ਐਡੀਐਮ ਸਾਹਿਬ ਆ ਕੇ ਤੁਹਾਨੂੰ ਦੱਸੂਗੇ ਵੀ ਅੱਗ ਲੱਗੀ ਆ ਕਿ ਨਹੀਂ ਲੱਗੀ। ਹੁਣ ਇਹ- ਇਹ ਸਾਡੀ ਸ਼ਾਇਦ ਨਿਗਾਹ ਨਹੀਂ ਕੰਮ ਕਰ ਰਹੀ ਵੀ ਸਾਨੂੰ ਲੱਗਦਾ ਨਹੀਂ ਲੱਗੀ, ਐਡੀਐਮ ਨੂੰ ਲੱਗਦਾ ਹੋਊਗਾ ਲੱਗੀ ਆ, ਉਹ ਆ ਕੇ ਹੁਣ ਤੁਹਾਨੂੰ ਦੱਸੂਗਾ ਵੀ ਨਹੀਂ ਲੱਗੀ ਹੈਗੀ। ਵੀ ਆਪਾਂ ਰੋਡਾਂ ਤੇ ਜਾਮ ਕੀਤਾ, ਆਪਾਂ ਟਰੈਕਟਰ ਪਰੇ ਕਰ ਲਵਾਂਗੇ ਜੀ।
ਨਹੀਂ, ਖੋਲੀਏ ਰੋਡ ਨੂੰ ਆਪਾਂ, ਕੋਈ ਐਸੀ ਗੱਲਬਾਤ ਨਹੀਂ ਇੱਥੇ।
ਸੱਦ ਲਓ ਕੋਈ, ਸੱਦੋ ਤਾਂ ਸਹੀ ਕਿਸੇ ਨੂੰ।
ਸਾਰਾ ਖੇਤੀਬਾੜੀ ਮਹਿਕਮਾ ਆ,
ਰੋਡ ਜਾਮ ਹੈ ਜੀ।